ਨੀਤੀ ਆਯੋਗ ਦੀ ਬੈਠਕ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਈਕਾਊਟ ਕਰ ਦਿੱਤਾ ਹੈ ਪੰਜਾਬ ਹੀ ਨਹੀਂ ਬੀਜੇਪੀ ਵਿਰੋਧੀ ਸਰਕਾਰਾਂ ਵਾਲੇ ਰਾਜਾਂ ਨੇ ਇਸ ਬੈਠਕ ਦਾ ਬਾਈਕਾਊਟ ਕੀਤਾ ਹੈ ਇਸ ਮੁੱਦੇ ਤੇ ਹੁਣ ਆਮ ਆਦਮੀ ਪਾਰਟੀ ਅਤੇ ਬੀਜੇਪੀ ਆਮੋ ਸਾਹਮਣੇ ਹੈ 27 ਜੁਲਾਈ ਨੂੰ ਦਿੱਲੀ ਚ ਨੀਤੀ ਆਯੋਗ ਦੀ ਬੈਠਕ ਹੋਣੀ ਹੈ ਜਦੋਂ ਸੇ ਇਹ ਨੀਤੀ ਆਯੋਗ ਬਣਾ ਹੈ ਮੋਦੀ ਜਦੋਂ ਸੇ ਆਏ ਹਨ ਕਿ ਇਹ ਪਹਿਲੇ ਪਲੈਨਿੰਗ ਕਮਿਸ਼ਨ ਥਾ ਤਾਂ ਨੀਤੀ ਆਯੋਗ ਜਦੋਂ ਸੇ ਮੋਦੀ ਜੀ ਦੀ ਸਰਕਾਰ ਆਈ ਹੈ ਤਾਂ ਇੱਕ ਜੋ ਬੀਜੇਪੀ ਰੂਲ ਸਟੇਟਸ ਹੈ उनके लिए ही नीति आयोग दिशा निर्धारित करता है पैसा निर्धारित करता है और रिसेंटली हमने देखा है बजट में भी जिस तरीके से पंजाब जैसे स्टेट को पूरी तरीके से बजट से बाहर रखा इवन जिक्र तक नहीं किया देना तो क्या था तो ये तो पूरी तरह से बायस्ड है और हमारा तो रूरल डेवलपमेंट फंड पिछले डेढ़ पौने दो सालों से भारत सरकार देने को तैयार नहीं है तो ऐसी नीति आयोग की बैठक में कई बार हमने पार्टिसिपेट किया जाने से फायदा क्या जब नीति आयोग ने नीतियां ही बीजेपी रूल्ड स्टेट के लिए निर्धारित करनी है तो हमारा वहां जाना बिल्कुल भी मुझे नहीं लगता क्योंकि ये पूरी तरीके से डिस्क्रिमिनेशन करते हैं नॉन बीजेपी स्टेट के साथ भेदभाव किया जाता है इंडिया ब्लॉक का तो हम हिस्सा है और इंडिया ब्लॉक का मकसद ही देश की जो संवैधानिक संस्थाएं हैं उनको मजबूत बनाना है और पूरे देश के लिए काम करना है इंडिया ब्लॉक में हिस्सा भी हम इस एजेंडे पे बने कि पहले देश बाद में पार्टी और जब देश में इस तरीके से भेदभाव होगा डिस्क्रिमिनेशन होगी जो राज्य बीजेपी को सपोर्ट कर रहे हैं उनके लिए पैसा भी दिया जाएगा बजट में प्रावधान भी होगा और जहाँ गैर भाजपा शासित राज्य हैं जब पंजाब जैसे स्टेट्स के लिए दिल्ली जैसे स्टेट्स के लिए कुछ होगा नहीं तो वहाँ जाने से फ़ायदा भी क्या ऑलरेडी हमारे नेता संजय सिंह जी जी एक दिन पहले उनसे मिल चुके हैं हम लोग भी मिल चुके हैं और हम किसानों की जो मांगे हैं उनसे पूरी तरह से सहमत हैं योजना इस तरीके से तैयार हो रही है कि पूरा अपोजिशन इस पर एक मत हो और जोरदार तरीके से किसानों की कैसलों पर लीगल गारंटी हो चाहे आ, आ, किसानों के कत्ल करने वाले को सजा देने वाली बात हो जो लखीमपुर खीरी में हुआ तमाम किसानों की मांगों पर आम आदमी पार्टी ਪੂਰੇ ਜੋਰ ਤਰੀਕੇ ਸਨ ਕਸਮਰਤਨ ਕਰਦੀ ਹੈ ਸਰਕਾਰ ਔਰ ਪੰਜਾਬ ਕੇ ਮੁੱਖ ਮੰਤਰੀ ਨੀਤੀ ਅਯੋਗ ਕੀ ਬੈਠਕ ਮੇਂ ਹਿੱਸਾ ਨਹੀਂ ਦੇ ਰਹੇ ਜੋ ਮੈਂ ਸਮਝਤਾ ਹੂੰ ਬਹੁਤ ਹੀ ਮੰਦਭਾਗੀ ਗੱਲ ਹੈ ਪੰਜਾਬ ਜਿਹੜਾ ਉਸ ਦੇ ਬਾਰੇ ਮੁੱਖ ਮੰਤਰੀ ਦਾ ਸੋਚਣ ਦਾ ਨਜ਼ਰੀਆ ਹੀ ਗਲਤ ਹੈ ਉਹ ਸਿਆਸਤ ਤੋਂ ਪ੍ਰੇਰਿਤ ਹੋ ਕੇ ਗੱਲਾਂ ਕਰਦੇ ਨੇ ਕਿ ਬੀਜੇਪੀ ਨੂੰ ਜਾਂ ਭਾਰਤ ਸਰਕਾਰ ਨੂੰ ਕਿਸ ਤਰ੍ਹਾਂ ਬਦਨਾਮ ਕਰਨਾ ਉਹ ਇਹ ਨਹੀਂ ਸੋਚਦੇ ਕਿ ਪੰਜਾਬ ਦੀ ਤਰੱਕੀ ਵੀ ਰੁਕ ਗਈ ਹੈ ਜਿਸ ਤਰ੍ਹਾਂ ਕਿਸਾਨ ਅੰਦੋਲਨ ਨੂੰ ਬੁੜਾਵਾ ਦੇ ਰਹੇ ਹੈ ਔਰ ਪੰਜਾਬ ਦੀ ਇਨਵੈਸਟਮੈਂਟ ਜਾ ਰਹੀਆਂ ਨੇ ਰਾਜਕਤਾ ਫੈਲ ਰਹੀ ਹੈ ਇਸੇ ਤਰ੍ਹਾਂ ਹੀ ਇਹ ਨੀਤੀ ਆਯੋਗ ਦੀ ਬੈਠਕ ਚ ਹਿੱਸਾ ਨਾ ਲੈ ਕੇ ਪੰਜਾਬ ਲਈ ਜੋ ਸ਼ੇਅਰ ਲੈਣਾ ਜੋ ਜ਼ਰੂਰੀ ਚੀਜ਼ਾਂ ਨੇ ਪੰਜਾਬ ਚ ਕਰਨ ਆ ਰਹੀਆਂ ਲੂਇਸ ਕੀਮਾ ਨੇ ਉਹਨਾਂ ਤੋਂ ਪੰਜਾਬ ਨੂੰ ਵਾਂਝਾ ਕਰ ਰਹੀ ਹੈ ਇਹ ਨਹੀਂ ਕਰਨਾ ਚਾਹੀਦਾ ਉੱਥੇ ਇਹਨਾਂ ਦੇ ਜਿੰਨੇ ਮੈਂਬਰ ਪਾਰਲੀਮੈਂਟ ਨੇ ਕੋਈ ਵੀ ਫਾਈਨਾਂਸ ਮਿਨਿਸਟਰ ਨੂੰ ਨਹੀਂ ਜਾ ਕੇ ਮਿਲਿਆ ਕਿ ਸਾਨੂੰ ਪੰਜਾਬ ਵਾਸਤੇ ਇਹ ਚੀਜ਼ਾਂ ਦਿੱਤੀਆਂ ਜਾਣ। ਵਿੱਤ ਕਮਿਸ਼ਨ ਦੀ ਮੀਟਿੰਗ ਹੋਈ ਰਾਸ਼ਟਰੀ ਵਿੱਤ ਕਮਿਸ਼ਨ ਉਹਦੀ ਮੀਟਿੰਗ ਹੋਈ ਉਹਦੇ ਚ ਵੀ ਇਹਨਾਂ ਨੇ ਆਲ ਪਾਰਟੀ ਮੀਟਿੰਗ ਨੇ ਬੁਲਾਈ ਕਿ ਅਸੀਂ ਕੀ ਸਟੈਂਡ ਰੱਖਣਾ। ਉੱਥੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਇਹਨਾਂ ਨੇ ਆਪਦੀ ਗੱਲ ਕੀਤੀ ਆਪਦੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਕਿ ਸਰਕਾਰ ਦੀ ਗੱਲ ਕੀਤੀ ਜਿਸ ਤਰੀਕੇ ਨਾਲ ਇਹਦੇ ਹੱਥ ਚ ਪੈਸਾ ਆਵੇ ਇਹ ਨਜ਼ਰੀਆ ਗਲਤ ਆ ਪੰਜਾਬ ਦੀ ਤਰੱਕੀ ਦਾ ਨਜ਼ਰੀਆ ਹੋਣਾ ਚਾਹੀਦਾ ਰਾਜਨੀਤੀ ਆਪਣੀ ਕਰਦੇ ਰਹੇ ਚੋਣਾਂ ਵੇਲੇ ਚੋਣਾਂ ਲੜਨ ਹੁਣ ਚੋਣਾਂ ਦਾ ਕੰਮ ਨਾ ਕਰਨ ਬਹੁਤ ਸਾਰੀਆਂ ਚੀਜ਼ਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਦਲ ਜੀ ਤੋਂ ਸਿੱਖ ਲੈਣ ਔਰ ਸਾਰੀਆਂ ਮੀਟਿੰਗਾਂ ਚ ਪਾਰਟਿਸਪੇਟ ਕਰਨ ਆਪਣੀ ਗੱਲ ਰੱਖਣ ਬਾਹਰ ਦਰਨਾ ਪ੍ਰਦਰਸ਼ਨ ਕਰਨ ਲੈਣ ਜੋ ਕਰਨਾ ਲੋਕਾਂ ਜਾ ਕੇ ਜੂਠ ਬੋਲਣਾ ਬੋਲਦੇ ਰਹਿਣ ਪੰਜਾਬ ਦੀ ਤਰੱਕੀ ਲਈ ਭਾਰਤ ਸਰਕਾਰ ਬਚਨਬੱਧ ਸਭ ਕੁਝ ਕਰ ਰਹੀ ਹੈ ਔਰ ਮੁੱਖ ਮੰਤਰੀ ਜੀ ਨੂੰ ਥੋੜਾ ਜਿਆਦਾ ਸਹੀਆਮ ਵਰਤਣਾ ਚਾਹੀਦਾ ਔਰ ਮर्यादा ਦਾ ਪਾਲਨ ਕਰਨਾ ਚਾਹੀਦਾ ਔਰ ਇਹਨਾਂ ਮੀਟਿੰਗਾਂ 'ਚ ਹਿੱਸਾ ਲੈਣਾ ਚਾਹੀਦਾ ਨਹੀਂ ਤਾਂ ਇਹਨਾਂ ਨੂੰ ਪੰਜਾਬ ਦੇ ਲੋਕ ਦੋਸ਼ੀ ਕਹਿਣਗੇ ਅਸੀਂ ਲੋਕਾਂ ਜਾ ਕੇ ਜ਼ਰੂਰ ਇਸ ਚੀਜ਼ ਦਾ ਪ੍ਰਚਾਰ ਵੀ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ